ਜਨਤਾ ਦੀ ਅਦਾਲਤ ਵੀ ਰੱਬ ਵਰਗੇ ਹੱਕ ਹਕੂਕ ਰੱਖਦੀ ਹੈ। ਆਹ ਹੀ ਹੈ ਜਿਨਨੇ ਮੈਨੂੰ ਮੁੜ ਕੇ ਜਿੰਦਾ ਕੀਤਾ ਵਾ। ਇਹ ਰੱਬ ਦੀ ਦੂਜੀ ਸ਼ਕਤੀ ਹੈ। ਮੈਨੂੰ ਉਸ ਖੂਹ ਵਿੱਚ ਸੁੱਟ ਦਿੱਤਾ ਜਿਹਨੂੰ ਨਾ ਕੋਈ ਪੌੜੀ ਸੀ, ਨਾ ਕੋਈ ਹੱਥ ਪਾਉਣ ਨੂੰ ਕੋਈ ਚੀਜ਼ ਨਜ਼ਰ ਆਉਂਦੀ ਸੀ, ਪਰ ਤੁਸਾਂ ਲੋਕਾਂ ਨੇ ਮੈਨੂੰ ਉਸ ਖੂਹ ਵਿੱਚੋਂ ਕੱਢ ਲਿਆ।
ਇੱਕ ਨਵਾਂ ਲਿੰਕ ਆਇਆ ਜੇ ਜੀਓ ਦੇ ਨੰਬਰ ਤੇ ਨਾ, ਜਿਹੜਾ ਨੜਿਨਵੇਂ ਰੁਪਏ ਦਾ ਨੈਟ ਰਿਚਾਰਜ ਕਰ ਦਿਓ, ਨੈਟ ਡਾਊਨ ਜੀਓ ਵਾਲਾ ਨੰਬਰ ਨੜਿਨਵੇਂ ਪਚਵੰਜਾ ਜੀਓ ਤੀਹ, ਜਿੰਨਾ ਨੈਟ ਪੈਣਾ ਨੈਟ ਪਾਇਓ। ਲੰਗਾਹ ਹੁਣ ਬੋਲਣ ਡਿਆ, ਨੈਟ ਹੀ ਇਕੱਲਾ ਪਾਇਓ।
ਮੈਂ ਉਸ ਸਮੇਂ ਵੀ ਜਦੋਂ ਦਲਬੀਰ ਸਿੰਘ ਪੱਪੂ ਢਿਲਵਾਂ ਵਾਲੇ ਦਾ ਕਤਲ ਹੁੰਦਾ, ਸ਼ਹੀਦ ਕਰ ਦਿੱਤਾ ਜਾਂਦਾ, ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ। ਅੰਨੇ ਵਾਹ ਗੋਲੀਆਂ ਚਲਾਈਆਂ, ਅੰਨੇ ਵਾਹ ਉਹਨੂੰ ਵੱਢ ਟੁੱਕ ਕੀਤੀ। ਜਿਹੜੇ ਘਰ ਵਾਲੇ, ਪਰਿਵਾਰ ਵਾਲੇ ਨੇ, ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ ਵੀ ਸਾਡਾ ਭਰਾ ਦਾ ਕਾਤਲ ਜਿਹੜਾ ਵਾ ਸੁੱਖੀ ਰੰਧਾਵਾ ਵਾ। ਵੋਟਾਂ ਲੈ ਕੇ ਜੀ ਵੋਟਾਂ ਲੈ ਕੇ ਜੀਂਦਾ ਬੰਦਾ ਮਰ ਜਾਂਦਾ ਵਾ। ਅਸੀਂ ਜਿੰਦਾ ਹੀ ਮਾਰਿਆ ਨਾ। ਹੁਣ ਮੈਂ ਤੁਹਾਨੂੰ ਕਿਹਾ ਕਿ ਜ਼ਹਿਰ ਦੀ ਪੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ। ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇ ਇਹਨੂੰ ਮੈਦਾਨ ਦੇ ਵਿੱਚ ਹਰਾਇਆ, ਸਾਰੀ ਦੁਨੀਆ ਨੂੰ ਪਤਾ ਲੱਗਾ। ਗਾਂਹ ਵੀ ਅਸੀਂ ਤੈਨੂੰ ਇਸ ਤਰ੍ਹਾਂ ਮਾਰਾਂਗੇ, ਲੋਕਾਂ ਦਾ ਦਿਲ ਜਿੱਤ ਕੇ ਹੜ੍ਹ ਲਿਆਵਾਂਗੇ, ਲੋਕ ਤੈਨੂੰ ਮੈਦਾਨ ਵਿੱਚ, ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ। ਜਿਹੜਾ ਅੱਜ ਦਮਗੇ ਦਮਜੇ ਮਾਰਨਾ ਮੈਂ, ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀ ਹੈ। ਬੰਦਾ ਮਾਰਨ ਦਾ, ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਹੈ। ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ। ਤੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਤੇਰਾ ਐਮਐਲਏ ਚੀਕਾਂ ਮਾਰ ਰਿਹਾ ਡੇਰੇ ਬਾਬੇ ਨਾਨਕ ਦਾ ਵੀ ਇਹ ਕਾਤਲ ਹੈ, ਤੇ ਫਿਰ ਸਾਡੀ ਨਾ ਸੁਣ, ਆਪਣੇ ਐਮਐਲਏ ਦੀ ਤਾਂ ਸੁਣ ਲੈ ਵੀ ਉਹ ਕੀ ਕਹਿ ਰਿਹਾ। ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ, ਫਿਰ ਸੁਣੋਗੇ ਵੀ ਕਿਹਦੀ?
ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ। ਉਹ ਵਿਚਾਰਾ ਸਾਡੇ ਤੋਂ ਵੀ ਪਹਿਲਾਂ ਰੌਲਾ ਪਾਉਂਦਾ ਸੀ, ਕਿਸੇ ਨੇ ਉਹਦੀ ਸੁਣੀ ਨਹੀਂ। ਮੈਂ ਸੀਆਈਡੀ ਨੂੰ ਕਹਿਣਾ ਚਾਹੁੰਦਾ, ਆ ਲੋਕਾਂ ਦੀਆਂ ਭਾਵਨਾਵਾਂ ਨੋਟ ਕਰ ਲਵੋ। ਕੋਈ ਮੈਮੋਰੰਡਮ ਨਹੀਂ ਆਹ ਦੇਣਾ। ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਇਰੀ ਕਰੇ, ਕਿੰਨੇ ਨੇ ਕਤਲ ਕਰਵਾਏ ਨੇ, ਕਿੰਨਿਆਂ ਲੋਕਾਂ ਦੇ ਘਰ ਇਹਨੇ ਉਜਾੜੇ ਨੇ। ਜਿਹੜਾ ਲੋਕਾਂ ਦੇ ਘਰ ਉਜਾੜਦਾ, ਉਹਦਾ ਆਪਣਾ ਘਰ ਕਦੇ ਨਹੀਂ ਵਸਦਾ। ਰੱਬ ਦਾ ਅਸੂਲ ਹੈ। ਇਹਨੇ ਮੇਰੇ ਤੇ ਕੇਸ ਬਣਾਇਆ ਸੀ ਨਾ, ਮੇਰੇ ਤੇ ਤੇ ਇੱਕ ਵਾਰ ਬਣਾਇਆ ਤੇ ਮੈਂ ਡਿੱਗਦਾ ਢਿੱਗਦਾ ਨਿਕਲ ਆਇਆ। ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ, ਤੈਨੂੰ ਇਹ ਸਵਾਏ ਖੁਦਾ ਤੋਂ ਬਗੈਰ ਨਹੀਂ ਕੋਈ ਤੇਰਾ ਬਦਲ ਪੈਦਾ ਕਰ ਸਕਦਾ, ਤੈਨੂੰ ਬਚਾ ਸਕਦਾ। ਜੇ ਤੇਰੇ 'ਚ ਇਮਾਨਦਾਰੀ ਹੈ, ਤੂੰ ਆਂਹਦਾ ਮੈਂ ਬਰੀ ਨਾ, ਜੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਟੱਚ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ, ਆ ਡੇਰੇ ਬਾਬੇ ਨਾਨਕ ਚ ਇਦਾਂ ਦਾ ਇਕੱਠ ਕਰਕੇ ਖੰਡ ਪਾਠ ਕਰਾ ਤੇ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਭਈ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸੇ ਦੂਜੀ ਜਨਾਨੀ ਨੂੰ ਟੱਚ ਕੀਤਾ, ਮੈਂ ਰਾਜਨੀਤੀ ਛੱਡ ਕੇ ਘਰ ਬਹਿ ਜਾਵਾਂਗਾ ਵਾ। ਜੇ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲੈਣਾ।